ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ, ਵੱਡੇ ਪੱਲੇ 'ਚ ਆ ਵੀਰਿਓ। ਤਾਂ ਆਓ ਇਹਦੇ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਾ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਹਾਂਜੀ, ਹੋਰ ਵੀਰ ਜੀ?
ਵਧੀਆ ਵੀਰੇ, ਨਾਮ ਦੱਸਿਓ ਆਪਣਾ।
ਨਾ ਵੀਰ ਜੀ ਮੇਰਾ ਪ੍ਰੀਤ ਜੋ।
ਹਾਂਜੀ।
ਵੀਰ ਜੀ ਪਿੰਡ ਕੰਦੋਵਾਲੀ ਜੋ।
ਹਾਂਜੀ।
ਤੇ ਫੋਨ ਨੰਬਰ ਤਿਹੱਤਰ ਚਾਰ ਬਹੱਤਰ ਚੁਹੱਤਰ ਦੋ ਸੌ ਸੱਠ ਜੋ।
ਹਾਂਜੀ। ਠੀਕ ਹੈ ਜੀ।
ਤਿਹੱਤਰ ਚਾਰ ਬਹੱਤਰ ਚੁਹੱਤਰ ਦੋ ਸੌ ਸੱਠ ਜੋ।
ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਹਨਾ?
ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਆ ਗਿਆ, ਤਹਿਸੀਲ ਅਜਨਾਲਾ, ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਵੀਰ ਜੀ।
ਠੀਕ ਹੈ ਜੀ। ਤਾਂ ਤਾਂ ਇੱਕ ਦੋ ਇੱਕ ਦੋ ਪਸ਼ੂ ਲੈ ਕੇ ਆਉਂਦੇ, ਪਰ ਲਿਆਉਂਦੇ ਭਾਅ ਨਾ ਵੀਰੇ ਹਨਾ?
ਹਾਂਜੀ ਹਾਂਜੀ ਵੀਰ ਜੀ।
ਤਾਂ ਕਦੋਂ ਵੀ ਵੀਡੀਓ ਪਾਉਂਦੇ। ਬਾਕੀ ਵੀਰੋ
ਤਾਜੀ ਵੀਰ ਜੀ ਸੂਈ ਹੈ, ਮਗਰ ਵੱਛੀ ਆ।
ਕਿੰਨੇ ਵੀ ਪਸ਼ੂ ਵੀਰ ਨੇ ਵੀਡੀਓ ਦੇ ਵਿੱਚ ਆ, ਹਰ ਇੱਕ ਦੀ ਸਿਫਤ ਹੀ ਆਈ ਆ ਤੇ ਕੰਮ ਸੱਚਾਈ ਦਾ ਤੇ ਸਾਫ ਸੁਥਰਾ।
ਅੱਜ ਹੀ ਲਿਆਂਦੀ ਹੈ ਵੀਰ ਜੀ, ਬੋਲੇ ਤੋਂ ਥੋੜੀ ਖਾਲੀ ਕੀਤੀ ਆ, ਅੱਜ ਹੀ ਲਈ ਹੈ ਜੇ।
ਇਹ ਬੋਲੇ ਤੋਂ ਖਾਲੀ ਅੱਜ ਹੀ ਲੈ ਕੇ ਆਏ ਵੀਰੇ ਵੈੜ, ਵੱਛੀ ਹੈਗੀ ਆ, ਰਾਜੀ ਸੂਈ।
ਹਾਂਜੀ ਵੀਰ ਜੀ, ਮਗਰ ਵੱਛੀ ਜੋ। ਹਾਂਜੀ, ਰਾਤ ਦੀ ਸੂਈ ਸੀ। ਹਾਂਜੀ, ਖਾਲੀ ਕੀਤੀ ਥੋੜੀ ਕੁ ਬੋਲੇ ਤੋਂ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਵੀਰ ਜੀ।
ਤਾਂ ਖੋਲੀ ਵੀਰ ਜੀ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, ਵੱਡੇ ਪੱਲੇ 'ਚ ਆ ਗਈ ਆ, ਥਣ ਥੁਣ ਐਨ ਵਧੀਆ ਲੱਗਿਆ, ਮਗਰ ਵੀ ਵੱਛੀ ਬਹੁਤ ਚੰਗੇ ਸੀਮਨ ਦੀ ਪਾਲੀ ਇਹਨੇ ਵੀਰੇ, ਚੈੱਕ ਕਰ ਲਿਓ। ਵੱਛੀ ਬਹੁਤ ਚੰਗੇ ਸੀਮਨ ਦੀ ਆ ਗਈ ਆ, ਸੋਹਣੀ ਵੈੜ ਆ। ਤੋਰ ਦਿਓ ਜੀ। ਬਾਕੀ ਵੀਰੇ ਲੇਵਾ ਚੈੱਕ ਕਰ ਲਿਓ।
ਚੰਗੀ ਗਾਂ ਵੀਰ ਜੀ, ਵੱਡੀ ਆ।
ਫਿਰ ਦੁੱਧ ਫਿਰ ਵੱਡੇ ਪੱਲੇ 'ਚ ਆ ਗਈ, ਦੁੱਧ ਫਿਰ ਚੰਗਾ ਜਵਾਜੂ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੇਖੋ ਵੀਰੇ, ਹਜੇ ਤਾਂ ਬੋਲੇ ਤੇ ਆ, ਬੋਲੇ ਤੋਂ ਵੀਰ ਕਹਿੰਦਾ ਖਾਲੀ ਕੀਤੀ ਆ, ਲੈ ਕੇ ਆਏ ਆ। ਤਾਂ ਲੇਵਾ ਲੂਵਾ ਚੈੱਕ ਕਰ ਲਿਓ, ਸੋਹਣਾ ਥਣ ਭਾਂਡਾ ਲੱਗਿਆ ਵੀਰੇ, ਤਾਂ ਕੱਦ ਕਾਠ ਫੁੱਲ ਦੀ ਆ।
ਚੰਗੀ ਵਧੀਆ ਵੀਰ ਜੀ ਗਾਂ ਵੀ ਜੀ।
ਬਿਲਕੁਲ।
ਦੁੱਧ ਕਰਦੇ ਭਾਵੇਂ ਸਾਹਮਣ ਵਾਲਾ ਵੀਰ, ਭਾਵੇਂ ਵੀਹ ਪੰਜੀ ਲੀਟਰ ਚਾਲੇ ਚਵਾਲੇ ਇਹ ਤੋਂ ਸੇਵਾ ਦਾ ਵੀਰ ਜੀ ਦੁੱਧ।
ਆਹੋ ਤੇ ਸੇਵਾ ਦਾ ਵੀਰੇ, ਦੁੱਧ ਸੇਵਾ ਦਾ।
ਇਹਦੇ ਵਿੱਚ ਜੀ ਬੋਲਾ ਆਇਆ ਤੇ।
ਬਿਲਕੁਲ। ਕਿਆ ਬਾਤ ਹੈ, ਫੇਸ ਕੁਆਲਿਟੀ ਵੀ ਸੋਹਣੀ ਆ ਗਈ ਹੈ ਨਾ ਵੀਰੇ, ਬਹੁਤ ਚੰਗੀ ਵੈੜ ਆ।
ਹਾਂਜੀ ਵੀਰ ਜੀ।
ਤੋਰ ਦਿਓ ਜੀ, ਲੰਮੀ ਲੈ ਜਾਓ, ਲੰਮੀ ਤੋਰ ਦਿਓ ਗਾਂ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਮਗਰ ਵੀ ਵੱਛੀ ਆ ਗਈ ਚੰਗੇ ਸੀਮਨ ਦੀ, ਤਾਂ ਸੋਹਣੀ ਥਣ ਭਾਂਡੇ ਦੀ ਮਾਲਕਾ। ਕਿਆ ਬਾਤ ਹੈ ਜੀ। ਲੈ ਆਓ ਜੀ, ਲੈ ਆਓ।
ਚੰਗੀ ਵੀਰ ਜੀ ਵੱਡੀ ਗਾਂ ਆ, ਥੋੜਾ ਲੱਪਾ ਲੁੱਪਾ ਲਾਇਆ, ਲੱਪਾ ਲੁੱਪਾ ਚੁੱਕ ਜਾਣਾ ਇਹਨੇ ਗਾਂ ਨੇ।
ਬਿਲਕੁਲ ਬਿਲਕੁਲ।
ਹਾਂਜੀ, ਇਹ ਆਈ ਵੀ।
ਆਖਰੀ ਸੂਚ ਆਇਆ ਪਸ਼ੂ ਫਿਰ।
ਹਾਂਜੀ, ਇਹ ਸੂਈ ਰਾਤ ਦੀ ਤਾਜੀ।
ਠੀਕ ਹੈ ਜੀ,
ਨਾੜੂ ਦਿਖਾ ਦਿਓ, ਬੱਚੀ ਬੱਚੀ ਨਾੜੂ ਤੇ ਜੇ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਵੱਡੇ ਪੱਲੇ 'ਚ
ਵੱਛੀ ਵੀ ਜੀ ਟੀਕੇ ਦੀ, ਚੰਗੀ ਟੌਪ ਦੀ ਟੀਕੇ ਦੀ ਵੱਛੀ ਵੀ ਦਾ ਟੀਕਾ ਲਵਾਇਆ ਸੀ ਤੁਹਾਨੂੰ ਪਤਾ ਟੀ।
ਬਹੁਤ ਚੰਗੇ ਸੀਮਨ ਦੀ ਪਾਈ ਹੈ ਨਾ। ਆ ਵੇਖੋ ਵੀਰੇ, ਨਾਲ ਹੀ ਨਾੜੂ ਤੇ ਬਿਲਕੁਲ ਹੀ ਤਾਜੀ ਸੂਈ ਆ।
ਹਾਂਜੀ, ਤੁਹਾਨੂੰ ਪਤਾ ਟੀ ਗਾਂ ਨੂੰ ਕੋਈ ਨਾ ਵੱਛੇ ਕਰਾਉਂਦਾ, ਟੀਕੇ ਦੀ ਵੱਛੀ ਵੀ ਜੀ ਮਗਰ ਵੀ।
ਬਿਲਕੁਲ ਬਿਲਕੁਲ। ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਥਣ ਚੈੱਕ ਕਰ ਲਓ, ਸੋਹਣਾ ਥਣ ਲੱਗਿਆ ਚਵਾਈ ਵਾਲਾ। ਕਿਆ ਬਾਤ ਹੈ, ਸੋਹਣੀ ਵੈੜ ਆ ਗਈ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਇਹੋ ਜਿਹਾ ਤੁਹਾਨੂੰ ਪਤਾ ਵੀ ਜੀ ਵੈੜਾਂ ਦਾ ਲੋਕੀ ਸੱਠ ਸੱਠ ਸੱਤਰ ਹਜ਼ਾਰ ਮੁੱਲ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ।
ਇਹਦਾ ਮੁੱਲ ਵੀ ਜੀ ਭਾਣਾ ਲਈ ਤੇ ਭਾਣਾ ਹੀ ਦੇ ਦੇਣੀ ਆ।
ਹਾਂਜੀ
ਹਾਂਜੀ, ਇਹਦਾ ਮੁੱਲ ਵੀ ਜੀ ਪੰਜਾਹ ਹਜ਼ਾਰ ਜੋ, ਘਰ ਚੋਂ ਭਾਣਾ ਲਈ ਤੇ ਭਾਣਾ ਹੀ ਦੇ ਦੇਣੀ ਆ।
ਹਾਂਜੀ। ਠੀਕ ਆ, ਪੰਜਾਹ ਹਜ਼ਾਰ ਦੀ ਹੋ ਜੂ।
ਹਾਂਜੀ ਵੀਰ ਜੀ।
ਮਾਨ ਤਾਨ ਵੀਰੇ।
ਪੰਤਾਲੀ ਦੀ ਵੀਰ ਦੇ ਦਾਂਗੇ।
ਕਿਆ ਬਾਤ ਹੈ ਜੀ।
ਇੱਕੋ ਵਾਰੀ ਛੋੜ ਕਰ ਦਿੰਦੇ ਆ, ਕਹੀਏ ਬੜਾ ਇੰਨੇ ਦੀ ਵੀਰ ਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਤਾਂ ਰੇਟ ਵੇਖੋ ਵੀਰੇ, ਉਹ ਰੇਟ ਵੀਰ ਦਾ ਜਾਇਜ਼ ਹੁੰਦਾ ਤੇ ਪਸ਼ੂ ਵੀ ਚੰਗਾ, ਵੱਡੇ ਪੱਲੇ 'ਚ ਵੈੜ, ਚੰਗੇ ਰਿਕਾਰਡ ਵਾਲੀ ਆ।
ਵੀਰ ਜੀ ਭਾਰ ਘਰ ਚ। ਹਾਂਜੀ, ਇਹ ਵੀ ਜੀ ਕਿਸੇ ਬੰਦੇ ਚੰਗੇ ਹੁੰਦੀ ਨਾ ਗਾਂ, ਕੇ ਚੰਗੇ ਬੁੱਟ ਹੁੰਦੀ, ਤੇ ਇਹੋ ਜਿਹੀ ਗਾਂ ਸਾਨੂੰ ਆ ਵੀ ਸੱਠ ਪੈਂਹਠ ਦੀ ਮਿਲਣੀ ਸੀ।
ਹਾਂਜੀ ਬਿਲਕੁਲ ਵੀਰੇ, ਬਿਲਕੁਲ।
ਇਹ ਬੰਦੇ ਕੋਈ ਮਾਤੜੀ ਵਿਚਾਰਿਆਂ ਗਾਂ ਜਿਨ੍ਹਾਂ ਨੇ ਉਹਨਾਂ ਨੇ ਸਾਡੇ ਨਾਲ ਵੀ ਮੁੱਲ ਜਾਇਜ਼ ਹੀ ਕੀਤਾ, ਅਸੀਂ ਭਾਣਾ ਲਈ ਭਾਣਾ ਹੀ ਦੇ ਦੇਣੀ ਹੈ।
ਨਹੀਂ ਬਿਲਕੁਲ ਜਾਇਜ਼ ਆ ਵੀਰੇ, ਬਿਲਕੁਲ ਮੰਨਣ ਵਾਲੀ ਗੱਲ ਆ।
ਆਹ ਸਾਰਾ ਡੰਗਰ ਭਾਣਾ ਦੇ ਆਦਾ ਆਪਾਂ ਕਹੀਏ ਇਹਦੀ ਸੱਤਰ ਦੀ ਵੇਚਦੇ, ਸੱਠ ਦੀ ਵੇਚ ਦਈਏ।
ਤਾਂ ਵੇਖੋ ਵੀਰੇ, ਥਣ ਥੁਣ ਚੰਗਾ ਲੱਗਿਆ, ਸੋਹਣੀ ਵੈੜ ਆ, ਵੱਡੇ ਪੱਲੇ ਜਾਂ ਦੁੱਧ ਵੀਰੇ ਉਹ ਤੁਹਾਡੀ ਸੇਵਾ ਦਾ ਗੜੀ ਚੰਗਾ ਦੁੱਧ ਚਵਾ ਜੂਗੀ ਜੀ।
ਹਾਂਜੀ, ਇਹ ਬੋਲਾ ਬਾਰਾਂ ਤੇਰਾਂ ਕਿਲੋ ਹੈਗਾ ਵੀਰ ਜੀ। ਲਓ।
ਠੀਕ ਆ ਜੀ। ਤਾਂ ਪੰਤਾਲੀ ਦੀ ਹਾਂ ਨਾ,
ਹਾਂਜੀ ਵੀਰ ਜੀ, ਕੋਈ ਨਹੀਂ ਕਰ ਦਾਂਗੇ ਵੀਰ ਜੀ ਮਾਨ ਤਾਨ ਕੋਈ ਵੀ ਇਹ ਛੱਡ ਦੋ, ਦੋ ਛੱਡ ਦਾਂਗੇ।
ਦੋ ਛੱਡ ਦੋ, ਤਰਤਾਲੀ ਦੀ। ਕਿਆ ਬਾਤ ਆ। ਤਾਂ ਬਾਕੀ ਕੋਈ ਫੋਨ ਲਾਵੇ ਮੋੜ ਤੇ ਨਹੀਂ ਹਨਾ ਵੀਰੇ?
ਮੋੜਦੇ ਨਹੀਂ ਇੱਕੜੀ ਆਂਦੇ ਵੀਰ ਜੀ, ਦੋਰਾ ਫੇਰ ਤੋੜਾ ਦਿਖਾ ਦਿੰਦੇ ਆ।
ਤੋਰਾ ਵਿਖਾ ਦਿਓ ਇੱਕ ਵਾਰੀ। ਵੇਖੋ ਵੀਰੇ, ਉਹ ਤਰਤਾਲੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਤਾਜੀ ਸੂਈ, ਮਗਰ ਵੱਛੀ ਆ ਗਈ ਆ, ਵੱਡੇ ਪੱਲੇ ਜਾ ਵੀਰੇ।
ਇਹੋ ਜਿਹੀਆਂ ਵੀਰ ਜੀ ਗਾਵਾਂ ਮਿਲਣੀਆਂ ਨਹੀਂ ਕਿਤੇ। ਗਾਂ ਜੀ ਦੁੱਧ ਨਾ ਵੀਹ ਬਾਈ ਲੀਟਰ ਕਰੇ, ਜਿੱਡੀ ਗਾਂ ਇਹਨੂੰ ਕੀ ਆਂਦਾ ਵੀਹ ਬਾਈ ਲੀਟਰ ਦੁੱਧ ਸੇਵਾ ਦਾ।
ਦੁੱਧ ਵੀਰੇ ਗੜੀ ਸੇਵਾ ਦਾ ਹੈ ਤਾਂ ਵੱਡੇ ਪੱਲੇ 'ਚ ਆ ਹੁਣ, ਬਾਕੀ ਦੁੱਧ ਵੀਰਾਂ ਦੇ ਪਾਏ ਦਾ ਹੋਏ ਨਾ। ਤਾਂ ਵੇਖੋ ਵੀਰੇ, ਬੱਚਾ ਬਹੁਤ ਚੰਗੇ ਸੀਮਨ ਦਾ ਪਾਇਆ ਇਹਨੇ ਵੱਛੀ ਮਗਰ, ਕਿਆ ਬਾਤ ਹੈ, ਸੋਹਣਾ ਥਣ ਥੁਣ ਲੱਗਾ ਵੀਰੇ।
ਚੰਗੀ ਵੱਡੀ ਗਾਂ ਕੱਦ ਕਾਠ ਵਾਲੀ।
ਬਿਲਕੁਲ। ਤਾਂ ਹੁਣ ਤਰਤਾਲੀ ਦੀ ਹੋ ਜੂ ਵੀਰੇ।
ਮੈਂ ਵੀਰ ਜੀ ਕਰ ਦਾਂਗੇ ਮਾਨ ਤਾਨ।
ਕਿਆ ਬਾਤ ਆ। ਬਾਕੀ ਫੋਨ ਲਾਵੇ ਕੋਈ ਮੋੜਨਾ ਨਹੀਂ ਹਨਾ।
ਫੋਨ ਲਾਵੇ ਵੀਰ ਜੀ, ਆਪਾਂ ਤੈਨੂੰ ਪਤਾ ਮੋੜੀ ਦਾ ਨਹੀਂ ਬੰਦਾ, ਪਤਾ ਨਹੀਂ ਕਿੱਥੇ ਗੇਮ ਫਸ ਜਾਣੀ ਏ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ, ਵੀਰ ਕਹਿੰਦਾ ਦੇ ਦੇਵਾਂਗੇ।
ਤਾਜੀ ਸੂਈ ਗਾਂ ਆ, ਭਾਵੇਂ ਦੋ ਟਾਈਮ ਵੀਰ ਆ ਕੇ ਆਪਣੀ ਤਸੱਲੀ ਕਰਕੇ ਚੋ ਕੇ ਖੜੇ, ਬੋਲਾ ਬਣਾ ਕੇ ਦਿਖਾ ਦਾਂਗੇ,
ਲੈ ਆਓ ਵੀਰ ਜੀ, ਲੈ ਆਓ, ਲੈ ਲੈ ਆਓ।
ਪੂਰਾ ਬੋਲਾ ਬਣਾ ਕੇ ਦਿਖਾਵਾਂਗੇ, ਬੋਲਾ ਬਣ ਡਿਆ।
ਬਿਲਕੁਲ, ਹਜੇ ਤਾਂ ਬੋਲੇ ਤੇ ਆ ਫਿਰ ਹਨਾ।
ਹਾਂਜੀ,
ਤਾਂ ਵੇਖੋ ਵੀਰੇ, ਤੇ ਜੋ ਵੀਰ ਦੱਸਦਾ ਨਿਕਲਦਾ ਉਹੀ ਹੁੰਦਾ।
ਦੋ ਟਾਈਮ ਆ ਜੇ ਵੀਰ ਜਿਹੜਾ ਮਰਜ਼ੀ ਚੋ ਕੇ ਲੈ ਜੇ।
ਅੱਗੇ ਵੀ ਇਹਨਾਂ ਪਸ਼ੂ ਵੇਚਿਆ ਵੀਡੀਓ ਤੇ ਤਾਂ
ਪੰਦਰਾਂ ਸੌ ਦਾ ਵੀਰ ਜੀ ਵੱਛੀ ਨੂੰ, ਵੱਛੀ ਟੀਕੇ ਦੀ ਆ, ਸੈਕਸ਼ਨ ਵੱਛੀ ਟੀਕੇ ਦੀ ਆ।
ਬਿਲਕੁਲ
ਵੱਛੀ ਵੇਖੋ ਕਿੱਡੀ ਬਰੀਡ ਚ ਆ।
ਚੰਗੇ ਸੀਮਨ ਦੀ।
ਇਹੋ ਜਿਹੀ ਵੱਛੀਆਂ ਪੰਜਾਂ ਛੇ ਮਹੀਨੇ ਦੇ ਲੋਕੀ ਦਸ ਦਸ ਹਜ਼ਾਰ ਦੀਆਂ ਵੱਛੀਆਂ ਦਿੰਦੇ ਆ।
ਨਹੀਂ ਠੀਕ ਹੈ ਵੀਰੇ, ਰੇਟ ਤੇਰਾ ਜਾਇਜ਼ ਹੁੰਦਾ। ਤਾਂ ਸੋਹਣੀ ਵੈੜ ਆ, ਤਰਤਾਲੀ ਚੋਂ ਮਾਨਤਨ ਹੋ ਜੂ।
ਹਾਂਜੀ ਵੀਰ ਜੀ,
ਤੇ ਬਾਕੀ ਵੀਰੇ ਐਡਰੈਸ ਇੱਕ ਵਾਰੀ ਬੋਲਦੀ।
ਤੇ ਵੀਰ ਜੀ ਇੱਕ ਆਹ ਤੋਕੜ ਗਾਂ ਜੋ ਆਪਣੇ ਕੋਲ ਵੀ ਦਿਖਾਈ ਦਈਏ ਮਾੜੀ ਜੀ।
ਅੱਛਾ, ਇੱਕ ਤੋਕੜ ਆ ਗਈ ਹੈ ਆਹ ਡੀ ਜੀ।
ਹਾਂਜੀ ਵੀਰ ਜੀ, ਇਹਨੇ ਵੀ ਆਪਣੇ ਕੋਲ ਬੱਚ ਸੁੱਟਤਾ ਜੋ, ਤੇ ਹੁਣ ਦੋ ਢਾਈ ਕਿਲੋ ਦੁੱਧ ਦਿੰਦੀ ਓ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਕੋਈ ਵੀ ਸੇਵਾ ਵਾਲਾ ਹੋਊਗਾ, ਚਾਹ ਪਾਣੀ ਵਾਲਾ ਲੈ ਜੇ ਭਾਈ ਵੀਰ ਜੀ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹਨੇ ਵੀ ਜੀ ਛੇ ਸੱਤਾਂ ਮਹੀਨੇ ਦਾ ਸੁੱਟਿਆ ਜੋ ਆ, ਮਾੜਾ ਖੋਲ ਕੇ ਦਿਖਾ ਦਿੰਦੇ ਆ।
ਅੱਛਾ, ਬੱਚੇ ਉਹ ਕਿੰਨੇ ਟਾਈਮ ਦਾ ਸੁੱਟਿਆ ਇਹਨੇ? ਛੇ ਸੱਤਾਂ ਮਹੀਨੇ। ਦਿਖਾ ਦਿਓ। ਤਾਂ ਵੇਖੋ ਵੀਰੇ, ਚੰਗੀ ਸ਼ਕੀਨ ਵੈੜ ਆ, ਪਰ ਕਿਵੇਂ ਵੀਰ ਨੇ ਸੱਚਾਈ ਦੱਸਦੀ ਕਿਵੇਂ ਹਨਾ।
ਹਾਂਜੀ, ਹੁਣ ਆਹ ਗੱਲ ਦੁੱਧ ਤੇ ਆਈ ਜਾਂਦੀ ਆ, ਬਾਜੀ ਬਾਜੀ ਦਿਖਾਉਣ ਦੇ ਪਹਿਲੇ ਸੂਏ ਆ ਹਜ਼ਾਰ ਦੀ ਸਾਹਮਣੇ।
ਆਹ ਹਜੇ ਤਾਂ ਫਿਰ ਵੀਰੇ ਪਹਿਲੇ ਸੂਏ ਦੀ ਹਨਾ। ਆਹ ਲੈ ਆਓ, ਲੈ ਆਓ ਜੀ।
ਹਾਂਜੀ, ਇਹ ਗਾਂ ਕਰੇ ਵੀ ਜੀ ਨਾ ਬਾਤ ਸੁੱਟਦੀ ਭਾਵੇਂ ਪੰਜਾਹ ਸੱਠ ਹਜ਼ਾਰ ਦੀ ਵਹਿੜ ਹੀ ਏ।
ਆਹ ਵੈੜ ਤੇ ਬਹੁਤ ਸ਼ੌਕੀਨ ਆ, ਬਾਕੀ ਚਲੋ ਪਸ਼ੂ ਦਾ ਨਹੀਂ ਕੋਈ ਪਤਾ ਹਨਾ ਜੀ।
ਹਾਂਜੀ, ਕੋਈ ਸੇਵਾ ਵਾਲਾ ਵੀਰ ਕਹੂਗਾ ਚਾਹ ਪਾਣੀ ਵਾਲਾ ਦੇ ਦਾਂਗੇ, ਕੋਈ ਨਹੀਂ, ਜਿੰਨੇ ਦੀ ਵੀਰ ਕਹੂ ਦੇ ਦਾਂਗੇ।
ਠੀਕ ਹੈ ਜੀ, ਇਹ ਠੀਕ ਹੈ। ਇਹਦੀ ਕੋਈ ਸੇਵਾ ਲੈਣੀ ਵੀਰੇ?
ਹਾਂਜੀ, ਕੋਈ ਜਿੱਦਾਂ ਵੀ ਜੀ ਕੋਈ ਕਹੂਗਾ ਦੇ ਦਾਂਗੇ।
ਸੇਵਾ ਕੋਈ ਇਹਦੀ ਕਿੰਨਾ ਮੁੱਲ? ਅੱਛਾ, ਜੋ ਚਾਹ ਪਾਣੀ ਕਹਿੰਦੇ ਦੇਣਾ ਹੁੰਦੇ ਜੀ ਹਨਾ ਵੀਰੇ।
ਹਾਂਜੀ
ਤਾਂ ਵੇਖੋ ਵੀਰੇ, ਜੋ ਸਰਦਾ ਬੰਦਾ ਵੀਰ ਕਹਿੰਦਾ ਤੂੰ ਫੋਨ ਲਾ ਲਿਓ, ਲੈ ਜਾਓ ਕੋਈ ਨਾ ਹਨਾ।
ਹਾਂਜੀ ਵੀਰ ਜੀ, ਆਗਾ ਦੋ ਦਿਨ ਟਵਾਣਾ ਟਵਾਣਾ ਪਈ ਨੇ ਦੁੱਧ ਤੇ ਆਏ ਨਾ, ਅੱਜ ਸੱਤ ਅੱਠ ਦਿਨ ਹੋ ਗਏ ਆ, ਚੱਲ ਦੋ ਢਾਈ ਕਿਲੋ ਦੇਣ ਦੀ ਆ।
ਠੀਕ ਹੈ ਵੀਰੇ। ਤਾਂ ਵੇਖ ਵੀਰੇ, ਆਹੋ ਚਲੋ ਇੰਨਾ ਕੁ ਹਨਾ ਵੈੜ ਨੇ ਇਹ ਵੀ ਦੁੱਧ ਤੇ ਆਊਗੀ ਹਨਾ।
ਹਾਂਜੀ, ਕੋਈ ਸਾਂਭ ਵਾਲਾ ਵੀਰ ਹੋਵੇ ਕੋਈ।
ਤਾਂ ਬਾਕੀ ਵੀਰੇ ਦੁੱਧ ਸੇਵਾ ਦਾ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤਾਂ ਦੋਵੇਂ ਵੈੜਾਂ ਵੇਖ ਲਓ ਵੀਰੇ, ਆਹ ਦੇ ਵੱਡੇ ਪੱਲੇ ਤਾਜੀ ਸੂਈ ਵੀਰ ਨੇ ਦੱਸ ਦਿੱਤਾ, ਬੋਲੇ ਤੇ ਹੈਗੀ ਅਜੇ। ਤਾਂ ਥਣ ਥੁਣ ਵਧੀਆ ਲੱਗਿਆ। ਤਰਤਾਲੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਮਗਰ ਵੱਛੀ ਇਹਦੇ।
ਹਾਂਜੀ।
ਤਾਂ ਐਡਰੈਸ ਇੱਕ ਵਾਰੀ ਵੀਰੇ ਦੱਸੇ।
ਨਾਮ ਵੀਰ ਜੀ ਮੇਰਾ ਪ੍ਰੀਤ ਜੋ, ਪਿੰਡ ਕੰਦੋਵਾਲੀ ਜੋ।
ਹਾਂਜੀ।
ਫੋਨ ਨੰਬਰ ਤਿਹੱਤਰ ਚਾਰ ਬਹੱਤਰ ਚੁਹੱਤਰ ਦੋ ਸੌ ਸੱਠ ਜੋ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।